ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪਹਿਲਾਂ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤੇ ਗਏ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ, ਉਸ ਤੋਂ ਬਾਅਦ ਉਹਨਾਂ ਦੇ ਰਿਸ਼ਤੇਦਾਰਾਂ ਦੇ ਘਰਾਂ ਉੱਤੇ ਵੀ ਛਾਪੇਮਾਰੀ ਕੀਤੀ ਗਈ। ਕਈ ਕਾਂਗਰਸ ਪਾਰਟੀ ਦੇ ਸਾਬਕਾ ਕੌਂਸਲਰ ਵੀ ਇਸ ਦੇ ਵਿੱਚ ਇਨਵੋਲਵ ਨੇ। ਮਹੇਸ਼ ਮਖੀਜਾ ਜੋ ਰੀਅਲ ਸਟੇਟ ਦਾ ਕੰਮ ਕਰਦੇ ਨੇ, ਉਹਦੀ ਸਿੱਧੀ ਗੱਲਬਾਤ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ। ਲੇਕਿਨ ਇੱਧਰ ਰਮਨ ਅਰੋੜਾ ਦੀਆਂ ਪਰਤਾਂ ਹੋਰ ਖੋਲ੍ਹ ਦਿੱਤੀਆਂ ਗਈਆਂ ਨੇ ਵਿਜੀਲੈਂਸ ਵਿਭਾਗ ਵੱਲੋਂ। ਸੂਤਰਾਂ ਦੇ ਹਵਾਲੇ ਦੇ ਵਿੱਚ ਖਬਰ ਆ ਰਹੀ ਹੈ, ਭ੍ਰਿਸ਼ਟਾਚਾਰ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤੇ ਗਏ ਵਿਧਾਇਕ ਰਮਨ ਅਰੋੜਾ ਦੀਆਂ ਮੁਸ਼ਕਲਾਂ ਘਟਦੀਆਂ ਨਹੀਂ ਦਿਸ ਰਹੀਆਂ ਹਨ। ਉਹਨਾਂ ਦੇ ਵਿਧਾਇਕ ਰਹਿੰਦੇ ਹੋਏ ਕੀਤੇ ਗਏ ਫਰਜ਼ੀਵਾੜੇ ਇੱਕ ਦੇ ਬਾਅਦ ਇੱਕ ਸਾਹਮਣੇ ਆ ਰਹੇ ਨੇ। ਤਾਜ਼ਾ ਮਾਮਲਾ ਅੱਜ ਦਾ ਹੈ, ਜਿਸ ਵਿੱਚ ਨਾਜ਼ ਸਿਨੇਮਾ ਦੇ ਦੁਕਾਨ ਮਾਲਕਾਂ ਵੱਲੋਂ ਵਿਜੀਲੈਂਸ ਦੇ ਐਸਐਸਪੀ ਹਰਪ੍ਰੀਤ ਸਿੰਘ ਮੰਡੇਰ ਨੇ ਸ਼ਿਕਾਇਤ ਦੇ ਕੇ ਕਿਹਾ ਹੈ ਕਿ ਵਿਧਾਇਕ ਰਮਨ ਅਰੋੜਾ ਵੱਲੋਂ ਆਪਣੇ ਇੱਕ ਰਿਸ਼ਤੇਦਾਰ ਦੇ ਨਾਂ ਤੇ ਦੋ ਦੁਕਾਨਾਂ ਦੀ ਰਜਿਸਟਰੀ ਕਰਵਾਈ ਗਈ, ਪਰ ਹੁਣ ਤੱਕ ਉਹਨਾਂ ਨੂੰ ਵੇਚੀਆਂ ਗਈਆਂ ਦੁਕਾਨਾਂ ਦੀ ਪੂਰੀ ਪੇਮੈਂਟ ਨਹੀਂ ਕੀਤੀ ਗਈ। ਸਿਰਫ ਕਾਗਜ਼ਾਂ ਵਿੱਚ ਚੈੱਕ ਨੰਬਰ ਪਵਾ ਕੇ ਗੁੱਡ ਫੇਥ ਵਿੱਚ ਰਜਿਸਟਰੀ ਕਰਵਾ ਲਈ। ਵਿਜੀਲੈਂਸ ਨੇ ਉਕਤ ਸ਼ਿਕਾਇਤ ਤੇ ਮਾਮਲੇ ਦੀ ਜਾਂਚ ਪੂਰੀ ਕਰ ਦਿੱਤੀ ਹੈ। ਯਾਨੀ ਕਿ ਦੋ ਦੁਕਾਨਾਂ ਨਾਜ਼ ਸਿਨੇਮੇ ਦੇ ਆਪਣੇ ਰਿਸ਼ਤੇਦਾਰਾਂ ਨੂੰ ਦਵਾ ਦਿੱਤੀਆਂ। ਰਮਨ ਅਰੋੜਾ ਨੇ ਕਹਿ ਦਿੱਤਾ ਕਿ ਮੈਂ ਭਰੋਸੇਯੋਗ ਹਾਂ, ਸਰਕਾਰ ਦੇ ਵਿੱਚ ਹਾਂ, ਚੈੱਕ ਨੰਬਰ ਦਾ ਹਵਾਲਾ ਵੀ ਦੇ ਦਿੱਤਾ, ਲੇਕਿਨ ਅੱਜ ਤੱਕ 1 ਰੁਪਈਆ ਵੀ ਪੇਮੈਂਟ ਨਹੀਂ ਦਿੱਤੀ ਗਈ। ਸੂਤਰਾਂ ਮੁਤਾਬਕ ਵਿਜੀਲੈਂਸ ਨੇ ਉਕਤ ਸ਼ਿਕਾਇਤ ਵਿੱਚ ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦੇ ਦਿਨੇਸ਼ ਕਤਿਆਲ ਦੇ ਭਰਾ ਪ੍ਰਵੇਸ਼ ਕਤਿਆਲ ਵੱਲੋਂ ਦਿੱਤੀ ਗਈ ਹੈ, ਜੋ ਕਿ ਸ਼ਹਿਰ ਦੇ ਇੱਕ ਨਾਮੀ ਹਿੰਦੂ ਰਸੂਖਦਾਰ ਪਰਿਵਾਰ ਨਾਲ ਸੰਬੰਧ ਰੱਖਦੇ ਹਨ। ਪੀੜਤ ਪ੍ਰਵੇਸ਼ ਕਤਿਆਲ ਵੱਲੋਂ ਵਿਜੀਲੈਂਸ ਨੂੰ ਦਿੱਤੀ ਗਈ ਸ਼ਿਕਾਇਤ ਵਿੱਚ ਕਿਹਾ ਗਿਆ ਹੈ ਕਿ ਉਹਨਾਂ ਵੱਲੋਂ ਨਾਜ਼ ਸਿਨੇਮਾ ਵਿੱਚ ਮਾਰਕੀਟ ਬਣਾਈ ਗਈ ਸੀ, ਜਿਸ ਵਿੱਚੋਂ ਦੋ ਦੁਕਾਨਾਂ ਵਿਧਾਇਕ ਰਮਨ ਅਰੋੜਾ ਵੱਲੋਂ ਆਪਣੇ ਰਿਸ਼ਤੇਦਾਰਾਂ ਨੂੰ ਦਵਾਈਆਂ ਗਈਆਂ ਸਨ। ਦੁਕਾਨਾਂ ਦਾ ਪਹਿਲਾਂ ਬਿਆਨਾ ਕੀਤਾ ਗਿਆ ਅਤੇ ਬਾਅਦ ਵਿੱਚ ਰਜਿਸਟਰੀ ਕਰਵਾਈ ਗਈ। ਹਾਲਾਂਕਿ ਰਜਿਸਟਰੀ ਕਰਾਉਣ ਨੂੰ ਲੈ ਕੇ ਬਿਆਨੇ ਦੇ ਮੁਤਾਬਕ ਸਮਾਂ ਸੀ, ਪਰ ਵਿਧਾਇਕ ਰਮਨ ਅਰੋੜਾ ਖੁਦ ਆਪਣੇ ਰਿਸ਼ਤੇਦਾਰਾਂ ਨੂੰ ਦੋ ਦੁਕਾਨਾਂ ਦਵਾਉਣ ਦੇ ਨਾਂ ਤੇ ਗੁੱਡ ਫੇਥ ਵਿੱਚ ਰਜਿਸਟਰੀ ਕਰਵਾ ਲਈ ਗਈ ਅਤੇ ਮੂੰਹ ਜ਼ਬਾਨੀ ਭਰੋਸਾ ਜਤਾਉਂਦਿਆਂ ਕਿਹਾ ਗਿਆ ਕਿ ਰਜਿਸਟਰੀ ਵਿੱਚ ਜੋ ਬੈਂਕ ਪੇਮੈਂਟ ਹੋਣੀ ਹੈ, ਉਸ ਦੇ ਚੈੱਕ ਨੰਬਰ ਪਵਾ ਲਏ ਜਾਣ, ਚੈੱਕ ਦੀ ਪੇਮੈਂਟ ਤੈਅ ਸਮੇਂ ਤੇ ਹੋਵੇਗੀ। ਲੇਕਿਨ 2 ਸਾਲ ਹੋ ਗਏ ਨੇ, ਉਹ ਪੇਮੈਂਟ ਜਿਹੜਾ ਕਤਿਆਲ ਨਾਮ ਦਾ ਪਰਿਵਾਰ ਦੱਸਿਆ ਜਾ ਰਿਹਾ ਹੈ, ਜਲੰਧਰ ਦੇ ਨਾਮੀ ਗ੍ਰਾਮੀ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੇ ਨੇ। ਦੇਖੋ, ਰਮਨ ਅਰੋੜਾ ਨੇ ਵੱਡੇ ਪੱਧਰ ਤੇ ਘਪਲੇਬਾਜ਼ੀ ਕੀਤੀ ਹੈ, ਯਾਨੀ ਕਿ ਰਿਸ਼ਤੇਦਾਰਾਂ ਨੂੰ ਦੁਕਾਨਾਂ ਵੀ ਦਵਾਈਆਂ, ਉਸ ਤੋਂ ਬਾਅਦ ਧੱਕਾ ਵੀ ਕੀਤਾ ਗਿਆ, ਉਹ ਰਜਿਸਟਰੀ ਵੀ ਕਰਾ ਲਈ ਗਈ ਤੇ 1 ਰੁਪਏ ਨਹੀਂ ਮਿਲਿਆ। ਯਾਨੀ ਕਿ ਉਹ ਦੁਕਾਨਾਂ ਕਰੋੜਾਂ ਰੁਪਏ ਦੀਆਂ ਨੇ ਤੇ ਕਰੋੜਾਂ ਰੁਪਏ ਉਹਨਾਂ ਕੋਲੋਂ ਆਪ ਲੈ ਲਿਆ ਹੋਏਗਾ। ਇਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ। ਵਿਜੀਲੈਂਸ ਵੱਲੋਂ ਹੋਰ ਵੀ ਤਹਿਕੀਕ ਕੀਤੀ ਜਾ ਰਹੀ ਹੈ। ਇਹ ਵੀ ਮੁਕੱਦਮਾ ਜਿਹੜਾ ਹੈ ਰਮਨ ਅਰੋੜਾ ਉੱਤੇ ਦਰਜ ਹੋਵੇਗਾ। ਦੱਸਿਆ ਜਾ ਰਿਹਾ ਹੈ ਕਿ ਰਮਨ ਅਰੋੜਾ ਦੇ ਬਾਹਰ ਆਉਣ ਦੇ ਆਸਾਰ ਜਿਹੜੇ ਨੇ, ਉਹ ਮੁਸ਼ਕਲ ਹੁੰਦੇ ਜਾ ਰਹੇ ਨੇ। ਧੰਨਵਾਦ।